ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਰੇਡ ਦੀਆਂ ਕਈ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ, ਕਾਰਵਾਈ ਦੀਆਂ ਵੀਡੀਓ ਵੀ ਦੇਖੀਆਂ ਹੋਣਗੀਆਂ, ਪਰ ਇਹ ਵੀਡੀਓ ਜੋ ਅਸੀਂ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹਾਂ ਉਹ ਆਪਣੇ ਆਪ ਦੇ ਵਿੱਚ ਕਾਫੀ ਮਹੱਤਵਪੂਰਨ ਹੈ, ਕਿਉਂਕਿ ਪੰਜਾਬ ਪੁਲਿਸ ਦੇ ਅਧਿਕਾਰੀ ਜਦ ਆਪਣੇ ਹੀ ਥਾਣੇ ਦੇ ਵਿੱਚ ਚੈਕਿੰਗ ਵਾਸਤੇ ਪਹੁੰਚਦੇ ਨੇ ਤੇ ਥਾਣੇ ਦੇ ਹਾਲਾਤ ਦੇਖ ਕੇ ਵੱਡੇ ਅਧਿਕਾਰੀ ਵੀ ਹੈਰਾਨ ਹੋ ਜਾਂਦੇ ਨੇ, ਤਾਂ ਤੁਰੰਤ ਐਕਸ਼ਨ ਵੀ ਲਿੱਤਾ ਜਾਂਦਾ ਹੈ ਤੇ ਕੋਤਾਹੀ ਵਰਤਣ ਵਾਲੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਵੀ ਹੁੰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਟਾਂਡਾ ਥਾਣੇ ਦੀਆਂ, ਜਿੱਥੇ ਡੀਆਈਜੀ ਹਰਮਨਵੀਰ ਸਿੰਘ ਜਦੋਂ ਸਵੇਰੇ ਅਚਾਨਕ ਚੈਕਿੰਗ ਤੇ ਪਹੁੰਚਦੇ ਨੇ ਤਾਂ ਥਾਣੇ ਦੇ ਹਾਲਾਤ ਦੇਖ ਕੇ ਹੈਰਾਨ ਹੋ ਜਾਂਦੇ ਨੇ। ਥਾਣੇ ਦੀ ਨਫਰੀ ਜਿਹੜੀ ਬਿਲਕੁਲ ਹੀ ਘੱਟ ਨਜ਼ਰ ਆਉਂਦੀ ਸੀਗੀ ਤੇ ਸਵੇਰੇ ਅੱਠ ਵਜੇ ਦੀ ਜੋ ਕੋਲ ਦਿੱਤੀ ਗਈ ਸੀ ਉਸ ਦੇ ਉੱਤੇ ਪੁਲਿਸ ਮੁਲਾਜ਼ਮ ਥਾਣੇ 'ਚ ਨਹੀਂ ਪਹੁੰਚਦੇ ਤੇ ਆਪਣੇ ਕੁਆਟਰਾਂ ਦੇ ਵਿੱਚ ਜਦੋਂ ਸੁੱਤੇ ਹੋਏ ਮਿਲਦੇ ਨੇ ਤਾਂ ਡੀਆਈਜੀ ਵੱਲੋਂ ਤੁਰੰਤ ਮੌਕੇ ਤੇ ਹੀ ਵਾਇਰਲੈਸ ਤੇ ਹੁਕਮ ਜਾਰੀ ਕੀਤੇ ਜਾਂਦੇ ਨੇ, ਐਕਸ਼ਨ ਕੀਤਾ ਜਾਂਦਾ ਵਾ। ਇਹ ਜਿਹੜੇ ਮੁਲਾਜ਼ਮ ਕੋਤਾਹੀ ਵਰਤਦੇ ਹੋਏ ਨਜ਼ਰ ਆਏ ਸੀਗੇ, ਤਾਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਡੀਆਈਜੀ ਦੀ ਗੱਡੀ ਜਦੋਂ ਥਾਣੇ ਦੇ ਅੰਦਰ ਜਾਂਦੀ ਹੈ ਤਾਂ ਥਾਣੇ ਦੇ ਹਾਲਾਤ ਦੇਖ ਕੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਵੱਡੀਆਂ ਮੋਟੀਆਂ-ਮੋਟੀਆਂ ਤਨਖਾਹਾਂ ਸਰਕਾਰਾਂ ਤੋਂ ਪੁਲਿਸ ਮੁਲਾਜ਼ਮ ਲੈਂਦੇ ਨੇ, ਪਰ ਜਦੋਂ ਕਾਰਵਾਈ ਦੀ ਗੱਲ ਹੁੰਦੀ ਹੈ ਜਾਂ ਜਦੋਂ ਸਰਕਾਰੀ ਡਿਊਟੀ ਨੂੰ ਨਿਭਾਉਣ ਦੀ ਗੱਲ ਹੁੰਦੀ ਹੈ ਤਾਂ ਜਦੋਂ ਇਸ ਤਰ੍ਹਾਂ ਦੀ ਚੈਕਿੰਗਾਂ ਹੁੰਦੀਆਂ ਨੇ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਕੋਤਾਹੀ ਵਰਤਣ ਵਾਲੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੁਣ ਕਾਰਵਾਈ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਸਿੱਧਾ ਵਾਇਰਲੈਸ ਦੇ ਉੱਤੇ ਹੁਕਮ ਵੀ ਜਾਰੀ ਕੀਤੇ ਗਏ ਨੇ। ਡੀਆਈਜੀ ਹਰਮਨਵੀਰ ਸਿੰਘ ਗਿੱਲ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਥਾਣਾ ਦੇ ਉੱਤੇ ਜਿਨ੍ਹਾਂ ਦੀ ਡਿਊਟੀ ਸੀਗੀ, ਜਿਹੜੇ ਡਿਊਟੀ ਤੋਂ ਗੈਰ ਹਾਜ਼ਰ ਪਾਏ ਗਏ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਇੱਕ ਕਮਰੇ ਦੀ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਹਵਾਲਾਤ ਤੱਕ ਨੂੰ ਦੇਖਿਆ ਗਿਆ ਵਾ ਤੇ ਉਸ ਤੋਂ ਬਾਅਦ ਥਾਣੇ ਦੇ ਜੋ ਹਾਲਾਤ ਬਣੇ, ਜੋ ਡਿਊਟੀ ਦਿੱਤੀ ਗਈ ਸੀ ਸਵੇਰੇ ਅੱਠ ਵਜੇ ਦੀ ਰੋਲ ਕਾਲ ਸੀਗੀ, ਤਾਂ ਉਸ ਦੇ ਰੋਲ ਕਾਲ ਦੇ ਮੁਤਾਬਿਕ ਮੁਲਾਜ਼ਮ ਜਾਂ ਅਧਿਕਾਰੀ ਥਾਣੇ ਤੇ ਨਹੀਂ ਪਹੁੰਚੇ ਜਾਂ ਆਪਣੀ ਡਿਊਟੀ ਤੇ ਉਹ ਗੈਰ ਹਾਜ਼ਰ ਰਹੇ, ਸਰਕਾਰੀ ਕੁਆਟਰਾਂ ਦੇ ਵਿੱਚ ਸੁੱਤੇ ਪਾਏ ਗਏ, ਉਹਨਾਂ ਦੇ ਉੱਤੇ ਹੁਣ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਟਾਂਡਾ ਥਾਣੇ ਦੀਆਂ ਨਜ਼ਰ ਆ ਰਹੀਆਂ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਡੀਆਈਜੀ ਸਵੇਰੇ ਸਵੇਰੇ ਅਚਾਨਕ ਥਾਣੇ ਪਹੁੰਚਦੇ ਨੇ, ਚੈਕਿੰਗ ਕਰਦੇ ਨੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਮੁਲਾਜ਼ਮ ਡਿਊਟੀ ਤੋਂ ਗੈਰ ਹਾਜ਼ਰ ਪਾਏ ਗਏ ਨੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਿੱਧਾ ਵਾਇਰਲੈਸ ਦੇ ਉੱਤੇ ਹੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕਾਰਵਾਈ ਦੇ, ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਮ- ਜਿਹੜੇ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ, ਉਹਨਾਂ ਦੇ ਬਾਰੇ ਵੀ ਵਾਇਰਲੈਸ ਤੇ ਸਿੱਧਾ ਹੁਕਮ ਜਾਰੀ ਕਰਦੇ ਹੋਏ ਨਜ਼ਰ ਆਏ ਨੇ ਡੀਆਈਜੀ ਹਰਮਨਵੀਰ ਸਿੰਘ ਤੇ ਕਹਿੰਦੇ ਨਜ਼ਰ ਆਏ ਨੇ ਕਿ ਅੱਗੇ ਵੀ ਇਸ ਤਰ੍ਹਾਂ ਦੀਆਂ ਚੈਕਿੰਗਾਂ ਜਾਰੀਆਂ ਰਹਿਣਗੀਆਂ ਤੇ ਜਿਹੜੇ ਮੁਲਾਜ਼ਮ ਡਿਊਟੀ ਤੇ ਕੋਤਾਹੀ ਵਰਤਣਗੇ ਜਾਂ ਜੋ ਡਿਊਟੀ ਸਮੇਂ ਤੇ ਉਹਨਾਂ ਨੂੰ ਪਾਬੰਦ ਨਹੀਂ ਹੋਣਗੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤਾਂ ਤਸਵੀਰਾਂ ਤੁਹਾਨੂੰ ਟਾਂਡਾ ਥਾਣੇ ਦੀਆਂ ਦਿਖਾ ਰਹੇ ਹਾਂ ਕਿ ਅਚਾਨਕ ਜਦੋਂ ਚੈਕਿੰਗ ਤੇ ਪਹੁੰਚੇ ਡੀਆਈਜੀ ਤਾਂ ਉਹਨਾਂ ਨੇ ਥਾਣੇ ਦੇ ਹਾਲਾਤ ਦੇਖ ਕੇ ਹੈਰਾਨ ਹੁੰਦੇ ਹੋਏ ਨਜ਼ਰ ਆਏ ਨੇ ਤੇ ਸਿੱਧਾ ਵਾਇਰਲੈਸ ਤੇ ਹੀ ਡਿਊਟੀ ਤੋਂ ਗੈਰ ਹਾਜ਼ਰ ਪਾਏ ਗਏ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਦੇ ਹੁਕਮ ਜਾਰੀ ਕੀਤੇ ਗਏ ਨੇ।
Unit four Delta one unit four. Points note ਕਰ। ਰੇਂਜ ਦੇ ਸਾਰੇ ਜੀਓਸ, ਐਸਐਚਓਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰਾ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਢੇ ਸੱਤ ਵਜੇ ਇੱਥੇ ਨੰਬਰ ਇੱਕ ਤਾਂ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਵਾ ਐਕਸ਼ਨ ਹੋਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਉਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ, ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.